ਬਹੁਤ ਬਹੁਤ ਧੰਨਵਾਦ ਜੀ ਅੱਜ ਇੱਕ ਬਹੁਤ ਹੀ ਅਹਿਮ ਮੁੱਦਾ ਜਿਹੜੇ ਪੰਜਾਬ 'ਚ ਬਦਲਾ ਦੀ ਗੱਲ ਕਰਦੇ ਸੀ ਜਿਹੜੇ ਪੰਜਾਬ 'ਚ ਇਹ ਕਹਿੰਦੇ ਸੀ ਕਿ ਕੋਈ ਬੰਦਾ ਦੁਖੀ ਨਹੀਂ ਹੋਊਗਾ ਲੋਕਤੰਤਰ ਦੀਆਂ ਵੱਡੀਆਂ-ਵੱਡੀਆਂ ਫੜਾਂ ਮਾਰਨ ਵਾਲੇ ਮੁੱਖ ਮੰਤਰੀ ਪੰਜਾਬ ਤੇ ਉਹਨਾਂ ਦੇ ਚਹੇਤੇ ਐਮਐਲਏ ਸਹਿਬਾਨ ਉਹਨਾਂ ਦੀ ਅੱਜ ਇੱਕ ਕਰਤੂ ਤੁਹਾਨੂੰ ਇੱਥੇ ਦੱਸਣੀ ਚਾਹਣਾ ਕਿ ਬਹੁਤ ਹੀ ਮੰਦ ਭਾਗੀ ਘਟਨਾ ਜਿਹੜੀ ਹੈ ਉਹ ਅੱਜ ਸਾਡੇ ਹਲਕੇ ਸੰਗਰੂਰ ਦੇ ਵਿੱਚ ਸੰਗਰੂਰ ਦੇ ਭਵਾਨੀਗੜ੍ਹ ਬਲਾਕ ਦੇ ਵਿੱਚ ਹੋਈ ਹੈ ਜਿੱਥੇ ਜਿਹੜਾ ਜ਼ਿਲ੍ਹਾ ਮੁੱਖ ਮੰਤਰੀ ਭਗਵੰਤ ਮਾਨ ਦਾ ਤੇ ਜਿੱਥੇ ਬੀਬੀ ਨਰਿੰਦਰ ਕੌਰ ਭਰਾਜ ਐਮ ਐਲ ਏ ਨੇ ਉਸ ਹਲਕੇ ਦੇ ਜਿਹੜਾ ਮੁੱਖ ਮੰਤਰੀ ਦੇ ਜ਼ਿਲ੍ਹੇ ਚ ਪੈਂਦਾ ਹੈ ਪਿਛਲੇ ਤੁਸੀਂ ਦੇਖਿਆ ਹੋਣਾ ਕਿ ਤਿੰਨਾਂ ਸਾਲਾਂ ਤੋਂ ਜਦੋਂ ਦੀ ਇਹ ਸਰਕਾਰ ਆਈ ਹੈ ਸਭ ਤੋਂ ਪਹਿਲਾਂ ਜਿਹੜਾ ਰੌਲਾ ਪਿਆ ਸੀ ਭਵਾਨੀਗੜ੍ਹ ਟਰੱਕ ਨਿਆਂ ਦਾ ਉਹ ਸੰਗਰੂਰ ਜਿਹੜਾ ਇਹ ਦੇ ਵਿੱਚ ਜਦੋਂ ਸਰਕਾਰ ਬਣੀ ਬਣੀ ਸੀ ਉਸ ਸਮੇਂ ਚ ਪਵਾਨੀ ਦਾ ਟਰੱਕ ਨੂੰ ਦਾ ਰੌਲਾ ਹੋਇਆ ਸੀ ਤੇ ਬੜੇ ਵੱਡੇ ਵੱਡੇ ਧਰਨੇ ਲੱਗੇ ਸੀ ਕਿਉਂ ਲੱਗੇ ਸੀ ਕਿਉਂਕਿ ਉਦੋਂ ਇਹ ਕਿਹਾ ਜਾਂਦਾ ਸੀ ਕਿ ਜੀ ਅਸੀਂ ਲੋਕਤੰਤਰ ਤਰੀਕੇ ਨਾਲ ਪ੍ਰਧਾਨ ਚੁਣਾਂਗੇ ਇਲੈਕਸ਼ਨ ਕਰਾਵਾਂਗੇ ਪਰ ਪਿਛਲੇ 3 ਸਾਲਾਂ ਤੋਂ ਇੱਕ ਡਿਸਾਈਡ ਕੀਤਾ ਗਿਆ ਕਿ ਜੀ 5 ਸਾਲਾਂ ਦੇ ਪ੍ਰਧਾਨ ਪਹਿਲੇ ਫੈਸਲੇ ਕਰ ਲੋ ਤੇ ਉਹ ਪ੍ਰਧਾਨ ਜਿਹੜੇ ਬਣਾਏ ਗਏ ਉਹਨਾਂ ਤੋਂ ਬਕਾਇਦਾ ਤੌਰ ਤੇ ਜੋ ਸਨ ਮੈਨੂੰ ਪਤਾ ਲੱਗਿਆ ਉਹਨਾਂ ਤੋਂ ਬਕਾਇਦਾ ਤੌਰ ਤੇ ਪੈਸੇ ਲੈ ਕੇ ਪ੍ਰਧਾਨ ਉਹਨਾਂ ਦੇ ਚੁਣੇ ਗਏ ਉਨ੍ਹਾਂ ਦੇ ਨਾਲ ਸੌਦਾ ਕੀਤਾ ਗਿਆ ਤੇ ਅੱਜ ਇੱਕ ਜਿਹੜੀਆਂ ਹੱਦਾਂ ਬੇਸ਼ਰਮੀ ਦੀਆਂ ਮੈਂ ਕਹਿ ਸਕਦਾ ਉਹ ਪਾਰ ਕੀਤੀਆਂ ਨੇ ਮੌਜੂਦਾ ਐਮਐਲਏ ਨਿਰਿੰਦਰ ਕੌਰ ਭਰਾਏ ਨੇ ਭਵਾਨੀਗੜ੍ਹ ਦੇ ਵਿੱਚ ਸਰਦਾਰ ਮਨਜੀਤ ਸਿੰਘ ਕਾਕਾ ਜੀ ਦੀ ਇਹ ਤੀਜੀ ਟਰਮ ਤੀਜੇ ਸਾਲ 'ਚ ਉਹਦੀ ਵਾਰੀ ਸੀ ਜੋ ਪਰਚੀਆਂ ਪਾ ਕੇ ਇਹਨਾਂ ਨੇ ਡਿਸਾਈਡ ਕੀਤਾ ਸੀ ਉਹ ਅੱਜ ਇੱਥੇ ਮੈਂ ਇੱਕ ਵੀਡੀਓ ਦਿਖਾਉਣੀ ਚਾਹਣਾ ਕਿ ਜਿਹੜਾ ਉਹਨਾਂ ਨੇ ਜਦੋਂ ਡਿਸਾਈਡ ਕੀਤਾ ਪ੍ਰਧਾਨਗੀ ਵਾਸਤੇ ਵਾਰੀ ਉਹਦੀ ਆਈ 30 ਲੱਖ ਰੁਪਈਆ ਉਹਨੇ ਦਿੱਤਾ ਪਰ ਉਹ 30 ਲੱਖ ਰੁਪਇਆ ਵਾਪਸ ਕਰਕੇ 50 ਲੱਖ ਰੁਪਇਆ ਜਿਹੜਾ ਹੈ ਉਹ ਜਿਹੜਾ ਲੈ ਕੇ ਕਿਸੇ ਤੋਂ ਤੇ ਉਹਨੂੰ ਅੱਜ ਕਿਸੇ ਬੰਦੇ ਨੂੰ ਪ੍ਰਧਾਨ ਬਣਾਤਾ ਇਹ ਉਥੇ ਦੇ ਲੋਕਾਂ ਦੀ ਬੋਲੀ ਆ ਤੇ ਅੱਜ ਜਿਹੜੀ ਇੱਕ ਵੱਡੀ ਮੰਦਭਾਗੀ ਹੈ ਜਿਹੜੇ ਲੋਕ ਪੈਸਾ ਤਾਂ ਖਾਂਦੇ ਸੀ ਅੱਜ ਪੰਜਾਬ ਦੀ ਨੌਜਵਾਨੀ ਨੂੰ ਵੀ ਖਾਣ ਲੱਗੇ ਉਹ ਲੋਕ ਇਹ ਐਮਐਲਏ ਨੇ ਆ ਸੁਣੋ ਥੋੜਾ ਜਿਆਦਾ ਜ਼ਰੂਰ ਦੇਖਿਓ ਇੱਕ ਵਾਰ ਇਦੇ ਚ ਆਹ ਜਿਹੜੀ ਆ ਅੱਗੇ ਇਹ ਇਹ ਉੱਥੇ ਦੇ ਸੋਸ਼ਲ ਮੀਡੀਆ ਤੇ ਮੀਡੀਆ ਦੇ ਵਿੱਚ ਇਹ ਖਬਰ ਚੱਲੀ ਹੈ ਆ ਤੁਹਾਨੂੰ ਦਿਖਾਉਣੀ ਚਾਹਣਾ ਆ ਜਿੰਨਾ ਰੌਲਾ ਪੈ ਰਿਹਾ ਹੈ ਹਾਂ ਲੋਕੀਂ ਕੀ ਕਰਦੇ ਇੱਥੇ ਵੀਰੇ ਇਹ ਜੰਗ ਦੇ ਦੀ ਅੱਜ ਕੀ ਵਾਰੀ ਦੀ ਅੱਛਾ ਜੀ ਜੀ ਕੌਣ ਕੀ ਨਾ ਇਹ ਲੋਕਲ ਬੰਦੇ ਠੀਕ ਹੈ ਜੀ ਇਹ ਇਹ ਜਿਹੜਾ ਗੋਪਾਹਾਂ ਆਹ ਹਾਂ ਪਰੰਪਰਾ ਨੀ ਕਰਕੇ ਗਿਆ ਉਸੇ ਗਰੁੱਪ ਦਾ ਬੰਦਾ ਹੈ ਫੇਰ ਅੱਛਾ ਇਹ ਮੜਮੜ ਕੇ ਉਹਨਾਂ ਨੂੰ ਪ੍ਰਧਾਨੀ ਦੇ ਜਾਂਦੇ ਨੇ ਠੀਕ ਹੈ ਜਰੂਰ ਕਰਦਾ ਜਿਹੜਾ ਨਿੰਦਕੋ ਭਾਜ ਨੇ ਇਹ ਪ੍ਰਧਾਨੀ ਕਿਹਦੀ ਕੀ ਕਰਦੀ ਪੈਸੇ ਬਾਈਸੇ ਲੈ ਆਇਆ ਫਿਰ 3 3 ਲੱਖ ਰੁਪਈਆ ਇਹਨੇ 55 ਲੱਖ ਰੁਪਈਆ ਦਿੱਤਾ ਇਹਨੇ 55 ਲੱਖ ਦਿੱਤਾ ਹਾਂ ਪੈਸੇ ਖਾ ਇਹ ਹੋਂ ਜਿਹੜੇ ਬੰਦੇ ਨੇ ਇਹ ਕਹਿ ਰਹੇ ਨੇ ਕਿ ਉਸੇ ਗਰੁੱਪ ਦਾ ਜਿਹੜੀ ਉਹਨਾਂ ਦੇ ਘਾਪਲੇ ਨੇ ਉਹਨਾਂ ਨੂੰ ਲੁਕਾਉਣ ਵਾਸਤੇ ਉਸੇ ਗਰੁੱਪ ਦਾ ਬੰਦਾ ਜਿਹੜਾ ਪ੍ਰਧਾਨ ਬਣਤਾ ਪਿਛਲੇ ਦਿਨੀ ਮੀਡੀਆ ਦੇ ਵਿੱਚ ਖਬਰਾਂ ਵੀ ਇਹ ਆਈਆਂ ਕਿ 2 ਕਰੋੜ ਦਾ ਘਪਲਾ ਜਿਹੜਾ ਪਵਾਨੀਗਾ ਟਰੱਕ ਨਿਓਂ ਦੇ ਵਿੱਚ ਪਿਛਲੇ ਸਾਲ ਦੇ ਵਿੱਚ ਹੋਇਆ ਹੈ ਬੜੀ ਹੈਰਾਨੀ ਦੀ ਗੱਲ ਤੇ ਮੰਦਭਾਗੀ ਹੈ ਕਿ ਗਰੀਬ ਆਪਰੇਟਰਾਂ ਦਾ ਪੈਸਾ ਖਾ ਕੇ ਬੰਦੇ ਜਾਣਗੇ ਕਿੱਥੇ ਤੇ ਅੱਜ ਇਹ ਕਿਹਾ ਜਾ ਰਿਹਾ ਕਿ ਕਿਸੇ ਤੋਂ 30 ਲੱਖ ਰੁਪਏ ਲਿਆ ਉਹਨੂੰ 30 ਲੱਖ ਵਾਪਸ ਕਰਕੇ 55 ਲੱਖ ਰੁਪਏ ਵਾਲਾ ਪ੍ਰਧਾਨ ਬਣਤਾ ਤੇ ਅੱਜ ਉਹ ਮੁੰਡਾ ਜਿਹੜਾ ਨੌਜਵਾਨ ਸਾਥੀ ਆ ਸਾਡਾ ਉਹ ਉਸ ਅਲਫਾਸ ਪੀ ਗਿਆ ਤੇ ਅੱਜ ਇਸ ਟਾਈਮ ਪਟਿਆਲੇ ਐਡਮਿਟ ਹੋਇਆ ਉਹ ਬਹੁਤ ਮਾੜਾ ਤੇ ਮੈਂ ਮੁੱਖ ਮੰਤਰੀ ਪੰਜਾਬ ਨੂੰ ਇਹ ਗੱਲ ਕਰਨੀ ਚਾਹਣਾ ਡੀਜੀਪੀ ਪੰਜਾਬ ਨੂੰ ਇਹ ਕਹਿਣਾ ਚਾਹਣਾ ਕਿ ਮੁੱਖ ਮੰਤਰੀ ਸਾਹਿਬ ਬਹੁਤ ਬਦਲਾਅ ਹੋ ਗਿਆ 70 ਸਾਲਾਂ ਚ ਕਦੇ ਨਹੀਂ ਹੋਇਆ ਸੀ ਕਿ ਤੁਸੀਂ ਜਿਹੜਾ ਟਰੱਕ ਨਿਆਂ ਦੀਆਂ ਪ੍ਰਧਾਨਗੀਆਂ ਚੋਂ ਕਰੋੜਾਂ ਰੁਪਇਆ ਖਾਂਦੇ ਹੋਣ ਕੋਈ ਬੰਦੇ ਅੱਜ ਤੁਹਾਡੇ ਐਮਐਲਏ ਇਸ ਹਾਲਾਤ ਤੇ ਆ ਗਏ ਕਿ ਉਹ ਕਰੋੜਾਂ ਕਰੋੜਾਂ ਰੁਪਇਆ ਜਿਹੜਾ ਉਹ ਟਰੱਕ ਨਿਆਂ ਦੇ ਜਿਹੜੇ ਗਰੀਬ ਆਪਰੇਟਰਾਂ ਦਾ ਪੈਸਾ ਖਾ ਰਹੇ ਨੇ ਅੱਜ ਅਸੀਂ ਮੰਗ ਕਰਦੇ ਆ ਮੈਂ ਨਰਿੰਦਰ ਕੌਰ ਭਰਾਏ ਨੂੰ ਐਮਐਲਏ ਮੌਜੂਦਾ ਸੰਗਰੂਪ ਨੇ ਇਹ ਗੱਲ ਕਹਿਣੀ ਚਾਹਣਾ ਕਿ ਉਹ ਨੌਜਵਾਨ ਸਾਥੀ ਜਿਹਦੀ ਹਾਲਾਤ ਅੱਜ ਗੰਭੀਰ ਹੈ ਜਿਨੇ ਸਲਫਾਸ ਪੀਤੀ ਹੈ ਥੋਡੇ ਕਰਕੇ ਤੁਸੀਂ ਉਹਨੂੰ ਉਕਸਾਇਆ ਤੁਸੀਂ ਉਹਦੇ ਨਾਲ ਧੋਖਾ ਕੀਤਾ ਤੇ ਉਹ ਬੰਦਾ ਅੱਜ ਜਿਹੜਾ ਸੁਸਾਈਡ ਅਟੈਂਪਟ ਕੀਤੀ ਹੈ ਉਹਨੇ ਉਹਦੇ ਲਈ ਤੁਹਾਡੇ ਤੇ ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਤੇ ਨਰਿੰਦਰ ਕੌਰ ਭਰਾਜ ਨੂੰ ਇਹ ਕਹਿਣਾ ਕਿ ਇਸ ਚੀਜ਼ ਬਾਰੇ ਕਲੀਅਰ ਜਿਹੜੀ ਹੈ ਹੁਣੇ ਜਲ ਤੋਂ ਜਲਦ ਕੀਤਾ ਜਾਵੇ ਤੇ ਜਨਤਕ ਤੌਰ ਤੇ ਜਿਹੜਾ ਨੈਤਿਕ ਤੌਰ ਤੇ ਜਿਹੜਾ ਉਹ استیفا ਦੇਵੇ ਦੇਖਦੇ ਆ ਕਿ ਭਗਵੰਤ ਮਾਨ ਸਾਹਿਬ ਤੁਸੀਂ ਇਸ ਕੰਮ ਦੇ ਵਿੱਚ ਕੀ ਕਰਦੇ ਹੋ ਤੇ ਨਰਿੰਦਰ ਕੌਰ ਭਰਾਜ ਨੂੰ ਵੀ ਬੇਨਤੀ ਕਰਦੇ ਆ ਅਪੀਲ ਕਰਦੇ ਤੇ ਚੇਤਾਵਨੀ ਵੀ ਦਿੰਦੇ ਆ ਨਾਲ ਕਿ ਤੁਸੀਂ ਜਲ ਤੋਂ ਜਲਦ ਇਸ ਚੀਜ਼ ਦੇ ਵਿੱਚ ਆਪਣੀ ਜਿਹੜੀ ਸ਼ਮੂਲੀਅਤ ਹੈ ਉਹਨੂੰ ਕਲੀਅਰ ਕਰੋ ਨਹੀਂ ਤਾਂ ਇਹ ਰੂਪ ਜਿਹੜਾ ਬਹੁਤ ਵੱਡਾ ਲੋਗਾ ਚਾਹੇ ਸਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈਣ ਚਾਹੇ ਦੇ ਖਿਲਾਫ ਕੁਝ ਵੀ ਕਰਨਾ ਪਵੇ ਪਰ ਉਸ ਨੌਜਵਾਨ ਨੂੰ ਇਨਸਾਫ ਅਸੀਂ ਦਵਾ ਕੇ ਰਹਾਗੇ ਪੂਰੀ ਟੀਮ ਜਿਹੜੀ ਹੈ ਸਾਡੀ ਉਸ ਨੌਜਵਾਨ ਦੇ ਨਾਲ